ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਜਿਹੜੇ ਪੁਰਤਗਾਲ ਗਏ ਸੀ, ਉਹ ਕੌਣ ਸੀ, ਕੀ ਨਾਂ ਸੀ ਉਹਨਾਂ ਦਾ, ਤੁਹਾਡੇ ਕੀ ਲੱਗਦੇ?
ਮੇਰੇ ਛੋਟੇ ਭਰਾ ਸੀ ਗੁਰਪ੍ਰੀਤ ਸਿੰਘ ਉਹਨਾਂ ਦਾ ਨਾਂ ਜੀ।
ਕਿੰਨੀ ਉਮਰ ਹੋਈ?
ਉਮਰ ਉਹਨਾਂ ਦੀ ਲਗਭਗ 32 33 ਸਾਲ ਦੀ।
ਕਦੋਂ ਗਏ ਸੀ ਆਸਟ੍ਰੇਲੀਆ, ਪੁਰਤਗਾਲ ਤੇ ਕੀ ਕਰਨ ਗਏ ਸੀ?
ਪੁਰਤਗਾਲ ਆਪਣੇ ਕਾਰੋਬਾਰ ਵਾਸਤੇ ਗਏ ਸੀ ਤੇ ਲਗਭਗ 2.75 ਸਾਲ ਉਹਨਾਂ ਨੂੰ ਹੋ ਗਏ ਗਏ ਨੂੰ।
ਚਲੋ, ਛੁੱਟੀ ਆਏ ਤੁਸੀਂ?
ਛੁੱਟੀ ਪਹਿਲੀ ਵਾਰ ਆਏ ਜੀ ਉਹ। ਪਹਿਲੀ ਵਾਰ ਉਹਨਾਂ ਨੂੰ ਕਾਰਡ ਮਿਲਿਆ ਸੀ, ਉਸ ਨੂੰ ਛੁੱਟੀ ਆ ਗਈ ਆ। ਡੇਢ ਮਹੀਨੇ, ਡੇਢ ਦੋ ਪੌਣੇ ਦੋ ਮਹੀਨੇ ਛੁੱਟੀ ਕੱਟ ਕੇ ਗਏ ਆ। ਅਜੇ ਮਹੀਨਾ ਹੀ ਆ ਗਿਆ ਨਹੀਂ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਕੀ ਕਰਦੇ ਸੀ?
ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦੇ ਸੀ।
ਕੀ ਜਾਣਕਾਰੀ ਮਿਲੀ, ਕਦੋਂ ਮਿਲੀ ਜਾਣਕਾਰੀ?
ਜਾਣਕਾਰੀ ਸਾਨੂੰ ਸੋਮਵਾਰ ਮਿਲੀ ਹੈ ਜੀ, ਸਵੇਰੇ ਤਕਰੀਬਨ 9:30 10 ਵਜੇ ਲਗਭਗ।
ਕੀ ਮਿਲਿਆ ਜਾਣਕਾਰੀ?
ਕਿ ਫੋਨ ਆਏ ਬਾਹਰੋਂ ਜੀ, ਇੱਥੋਂ ਵੀ ਫੋਨ ਕਈਆਂ ਦੇ ਆਏ ਸਨ ਤੇ ਦਾ ਅਚਾਨਕ ਉਹਨਾਂ ਦੀ ਜਿਹੜਾ ਰੋਡ ਐਕਸੀਡੈਂਟ ਹੋ ਗਿਆ ਜੀ।
ਕਾਰ 'ਚ ਜਾ ਰਹੇ ਸੀ?
ਨਹੀਂ, ਉਹ ਬਾਈਕ ਤੇ ਜਾ ਰਹੇ ਸੀ।
ਅੱਛਾ ਜੀ।
ਤੇ ਉਹਨਾਂ ਦੇ ਵਿੱਚ ਕਿਸੇ ਗੋਰੇ ਨੇ ਗੱਡੀ ਮਾਰਤੀ।
ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਹੈ ਜੀ, ਦੋ ਬੱਚੇ ਉਹਨਾਂ ਦੇ, ਡੈਡੀ ਮੰਮੀ ਹੈ।
ਕੀ ਸਮਝਦੇ ਹੋ, ਜੇ ਇਨਸਾਨ ਜਾਂਦਾ ਤੇ ਇੱਥੋਂ ਚੰਗਾ ਭਵਿੱਖ ਸੋਚ ਕੇ,
ਹਾਂਜੀ।
ਇਹ ਜਦੋਂ ਇਹੋ ਜਿਹਾ ਹਾਦਸਾ ਹੋ ਜਾਂਦਾ ਫਿਰ?
ਦੇਖੋ, ਭਵਿੱਖ ਵਾਸਤੇ ਜਾਂਦਾ ਜੀ। ਆਪਾਂ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੇ ਸਾਰਿਆਂ ਨੂੰ ਛੱਡ ਕੇ ਅਸੀਂ ਵਿਦੇਸ਼ਾਂ ਵੀ ਜਾਂਦੇ ਹਾਂ ਕਿ ਸਾਡਾ ਜਿਹੜਾ ਭਵਿੱਖ ਹੈ ਉਹ ਵਧੀਆ ਬਣ ਸਕੇ। ਪਰ ਕੁਝ ਇਨਸਾਨ ਕੁਝ ਸੋਚਦਾ ਹੋ ਰਿਹਾ, ਹੋ ਕੁਝ ਹੋਰ ਜਾਂਦਾ ਹੈ।
ਹੁਣ ਜਿਹੜੀ ਮ੍ਰਿਤਕ ਦੇਹ ਆ, ਕਦੋਂ ਤੱਕ ਵਾਪਸ ਆ ਜਾਊ?
ਲਗਭਗ ਉਹਨਾਂ ਨੇ 15 ਕੁ ਦਿਨਾਂ ਦਾ ਟਾਈਮ ਦਿੱਤਾ ਜੀ ਕਿ 15 ਦਿਨ ਲੱਗ ਸਕਦੇ ਆ। ਅਗਾੜੀ ਵੇਖੋ ਕਿ ਜਦੋਂ ਇਸ ਤਰ੍ਹਾਂ ਕਾਰਵਾਈ ਹੋਵੇਗੀ, ਉਸ ਤਰ੍ਹਾਂ ਦੱਸਿਆ ਜਾਵੇਗਾ।
ਤੁਹਾਡਾ ਕੀ ਕਹੋਗੇ, ਕਿਹੜੀ ਗੱਲ ਲਾਸਟ ਟਾਈਮ ਤੁਹਾਡੀ ਹੋਈ?
ਹਾਏ ਵੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦੀ, ਮੈਨੂੰ ਨਹੀਂ ਪਤਾ।
ਕਿੰਨੀ ਦੇਰ ਹੋ ਗਈ ਗਿਆ ਨੂੰ?
ਹਾਏ, ਮੈਨੂੰ ਨਹੀਂ ਪਤਾ ਕੀ ਬਣਿਆ ਮੇਰੇ ਨਾਲ। ਹਾਏ ਰੱਬਾ।
ਕਿੱਦਾਂ ਦੇ ਸੁਪਨੇ ਵੇਖੇ ਸੀ ਜਦੋਂ ਬਾਹਰ ਗਏ ਸੀ? ਕਿਹੜੇ ਬੱਚਿਆਂ ਬਾਰੇ ਕੀ ਸੋਚਿਆ ਸੀ?
ਹਾਏ, ਬੱਚਿਆਂ ਦੀ ਜ਼ਿੰਦਗੀ ਬਣਾਉਂਦਾ ਬਣਾਉਂਦਾ ਤੇ ਆਪਣੇ ਛੱਡ ਕੇ ਬਹਿ ਗਿਆ। ਹਾਏ ਰੱਬਾ, ਤੂੰ ਮੇਰੇ ਨਾਲ ਏਦਾਂ ਕਿਉਂ ਕੀਤਾ?
ਅਖੀਰਲੀ ਵਾਰੀ ਕੀ ਗੱਲ ਹੋਈ ਤੁਹਾਡੀ?
ਹਾਏ ਹਾਏ, ਕੋਈ ਨਹੀਂ, ਕਹਿੰਦੇ ਮੈਂ ਕੰਮ ਨੂੰ ਆਣਗੇ, ਫੋਨ ਕਰਾਂਗਾ ਕੱਲ ਨੂੰ। ਮੇਰੇ ਬੱਚਿਆਂ ਨਾਲ ਵੀ ਨਹੀਂ ਗੱਲ ਹੋਈ। ਹਾਏ, ਕਿਤੇ ਜਾਂਦੀ ਵਾਰੀ ਸਾਡੇ ਨਾਲ ਇੱਕ ਵਾਰੀ ਗੱਲ ਕਰ ਜਾਂਦਾ। ਹਾਏ।